ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ।
ਚਲੋ।
ਤੇ ਟਾਈਮ ਹੋ ਗਿਆ ਪੌਣੇ ਕੁ ਦੋ ਦਾ ਦੁਪਹਿਰ ਦਾ ਤੇ ਕਣਕ ਰਹਿੰਦੀ ਆ ਆਪਣੀ, ਕਿੰਨੇ ਦਿਨ ਹੋ ਗਏ ਇਹਨੂੰ ਇੱਕ ਜਿਵੇਂ ਉਹ ਤੇਰੇ ਤਾਂ ਹਰੇਕ ਗੱਲ ਮਹੀਨਾ ਹੋ ਜਾਂਦਾ।
ਇੱਕ ਮਹੀਨਾ ਹੀ ਹੋ ਗਿਆ।
ਨਹੀਂ, ਤਿੰਨ ਚਾਰ ਕੁ ਦਿਨ ਹੋ ਗਏ ਛਾਣ ਕੇ ਪਾਉਣ ਵਾਲੀ, ਇਹ ਅੰਦਰ ਬੈੱਡ ਤੇ ਰੱਖਤੀ। ਫਿਰ ਤੁਹਾਨੂੰ ਪਤਾ ਹੀ ਵੀ ਜਿਹੜੀ ਚੀਜ਼ ਇੱਕ ਸਾਈਡ ਤੇ ਹੋ ਜਾਵੇ ਫਿਰ ਉਹ ਸਾਈਡ ਤੇ ਹੀ ਹੋ ਜਾਂਦੀ ਹੁੰਦੀ ਆ। ਤੇ ਕਿੰਨੇ ਸਾਰੇ ਕੰਮ ਕਰ ਲਏ ਆ, ਵਿਚਾਰੀ ਰਹਿ ਗਈ। ਤੇ ਇੱਕ ਹੋਰ ਕੰਮ ਆਪਣਾ ਹਾਲੇ ਦੋ ਤਿੰਨ ਕੰਮ ਜਿਹੜੇ ਪੈਂਡਿੰਗ ਪਏ ਨੇ, ਉਹ ਆਪਾਂ ਅੱਜ ਹੁਣ ਨਿਬੇੜ ਦੇਣੇ ਆ। ਸਾਈਡ ਤੇ ਹੋ ਜਾਏ ਤੇ ਇਹਦੇ ਥੱਲੇ ਨਾ ਇੱਕ ਤਾਰ ਦੀ ਟੁੱਟੀ ਹੋਈ ਆ, ਉਹ ਲੱਗ ਰਹੀ ਹੈ। ਚੱਲ ਸਾਈਡ ਤੇ ਹੋ ਜਾ। ਚਲੋ ਜੀ, ਮੈਂ ਕਣਕ ਛਾਣ ਲਾਂ ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਤੇ ਵਲੌਗ ਆਪਾਂ ਸ਼ੁਰੂ ਕਰ ਲਿਆ।
ਚੱਲ।
ਤੇ ਵਲੌਗ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ, ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲੇ ਤੇ ਤੁਸੀਂ ਹਰ ਇੱਕ ਵੀਡੀਓ ਡੇਲੀ ਵਾਚ ਕਰ ਸਕੋ। ਤੇ ਆਪਣੀ ਵੀਡੀਓ ਆਉਂਦੀ ਹੁੰਦੀ ਆ ਸ਼ਾਮ ਨੂੰ, ਨਹੀਂ ਸ਼ਾਮ ਨੂੰ ਸਾਢੇ ਅੱਠ, ਸਵਾ ਅੱਠ, ਸਾਢੇ ਅੱਠ ਦੇ ਵਿੱਚ ਵਿੱਚ ਆ ਜਾਂਦੀ ਆ।
ਸੱਤ ਵਜੇ।
ਕਦੇ ਕਦੇ ਲੇਟ ਹੋ ਜਾਂਦੇ ਆ ਕਿਉਂਕਿ ਆ ਹੁਣ ਤੁਹਾਨੂੰ ਪਤਾ ਮੌਸਮ ਥੋੜ੍ਹਾ ਜਿਹਾ ਕਿੰਨੇ ਦਿਨ ਦਾ ਹਨਾ ਇੱਦਾਂ ਦਾ ਚੱਲਦਾ ਵੀ ਹਨੇਰੀ ਜਿਹੀ ਆ ਜਾਂਦੀ ਆ, ਉਹਦੇ ਕਰਕੇ ਹਨਾ ਕੰਮ ਜਿਹਾ ਲੇਟ ਹੋ ਜਾਂਦਾ ਆ। ਤੇ ਨਹੀਂ, ਮੇਰੀ ਕੋਸ਼ਿਸ਼ ਰਹਿੰਦੀ ਆ ਪੂਰੀ ਪੂਰੀ ਵੀ ਆਪਾਂ ਜਿਹੜੀ ਵੀਡੀਓ ਸਾਢੇ ਸੱਤ ਤੋਂ ਅੱਠ ਦੇ ਵਿੱਚ ਵਿੱਚ ਜਿਹੜੀ ਪਬਲਿਸ਼ ਕਰ ਦਈਏ ਤੇ ਤੁਸੀਂ ਡੇਲੀ ਵੀਡੀਓ ਵਾਚ ਕਰ ਸਕੋ। ਠੀਕ ਆ ਜੀ, ਵੀਡੀਓ ਵਾਚ ਕਰਦੇ ਹੁੰਦੇ ਤਾਂ ਪਲੀਜ਼ ਨਾਲ ਦੀ ਨਾਲ ਆਪਣਾ ਇੱਕ ਪਿਆਰਾ ਜਿਹਾ ਕਮੈਂਟਸ ਜ਼ਰੂਰ ਦੇ ਕੇ ਜਾਇਆ ਕਰੋ ਤੇ ਵਧੀਆ ਲੱਗਦਾ ਆ। ਤੇ ਆਪਣੀ ਰਾਏ ਵੀ ਜ਼ਰੂਰ ਦੇ ਕੇ ਜਾਇਆ ਕਰੋ ਵੀ ਤੁਹਾਨੂੰ ਕਿਹੜੀ ਵੀਡੀਓ ਵਧੀਆ ਲੱਗੀ ਤੇ ਕਿੱਦਾਂ ਦਾ ਕੰਟੈਂਟ ਆਪਾਂ ਹਨਾ ਹੋਰ ਬਣਾਈਏ, ਨਵੇਂ ਨਵੇਂ ਵੀਡੀਓ ਬਣਾਈਏ। ਤੇ ਘਰਾਂ ਦੇ ਵਿੱਚ ਕੰਮ ਤਾਂ ਇਹੀ ਹੁੰਦੇ ਆ, ਤੁਸੀਂ ਰੋਜ਼ ਦੱਸ ਕੇ ਜਾਇਆ ਕਰੋ ਵੀ ਹੁਣ ਨੈਕਸਟ ਵੀਡੀਓ ਆਪਾਂ ਕਿਹੜੀ ਬਣਾਈਏ। ਠੀਕ ਆ ਜੀ, ਤੇ ਇਸ ਤੋਂ ਪਹਿਲਾਂ ਕਿ ਹਜ਼ਾਰ ਕਣਕ ਦਾ ਖਲਾਰਾ ਪਾ ਦੇਵੇ, ਮੈਂ ਇਹਨੂੰ ਛਾਣ ਕੇ ਥੈਲੇ ਵਿੱਚ ਪਾਈ ਦਿੰਦੀ ਆ। ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਠੀਕ ਆ ਜੀ, ਉਹ ਥੈਲਾ ਉਰੇ ਕਰ।
ਐਵੇਂ ਬੜੇ ਇੰਨਾ ਮਰਦੀ।
ਇੰਨੀ ਇੰਨੀ ਪਾ ਕੇ ਨਿਸ਼ਾਨ ਹੋਣੀ, ਇੰਨੀ ਇੰਨੀ ਪਾ ਕੇ ਛਾਣ ਹੋਣੀ।
ਹੈ।
ਆਹ
ਮੈਂ ਇੱਕ ਵਾਰ ਤਾਂ ਦੇਖੀ।
ਉਹਦੇ ਉੱਤੇ ਛਾਣੀ ਜਾਂਦਾ, ਕਰ ਲੋ ਗੱਲ। ਥੱਲੇ ਵੀ ਨਹੀਂ ਖਿਲਾਰਨੀ, ਕਣਕ ਵੀ ਨਹੀਂ ਖਿਲਾਰਨੀ ਤੇ ਗੁੱਲੀ ਡੰਡਾ ਵੀ ਨਹੀਂ ਖਿਲਾਰਨਾ। ਉਹ ਧੋਤੀ ਹੋਈ ਕਣਕ ਆ ਇਹ, ਜੇ ਤਾਂ ਮੈਂ ਧੋਣੀ ਹੁੰਨੀ ਆ, ਮੈਂ ਤਾਂ ਨਾਲ ਦੀ ਨਾਲ ਇਹ ਛਾਲਣੇ ਚ ਪਾ ਕੇ ਨਾ ਜਦੋਂ ਆਪਾਂ ਟੱਬ ਦੇ ਵਿੱਚੋਂ ਕਣਕ ਕੱਢਣੀ ਆ।
ਡੈਡੀ ਆ ਫਿਰ ਮੋਟਾ ਕੰਮ ਕਰਦਾ।
ਹਾਂ, ਇਹ ਕਣਕ ਧੋਤੀ ਸੀਗੀ ਇਹਨਾਂ ਨੇ ਤੇ ਮੈਂ ਤਾਂ ਨਾਲ ਦੀ ਨਾਲ ਛਾਲਣਾ ਲੈ ਲੈਂਦੀ ਹੁੰਦੀ ਹਾਂ ਕਣਕ ਧੋਣ ਵੇਲੇ।
ਹਾਂ।
ਜਦੋਂ ਆਪਾਂ ਟੱਬ ਦੇ ਵਿੱਚ ਕੱਢਣੀ ਆ ਇਹਦੇ ਵਿੱਚ ਤਾਂ ਮਤਲਬ ਪਾਣੀ ਚਲਾ ਲਈਦਾ, ਗੁੱਲੀ ਡੰਡਾ ਸਾਰਾ ਬਾਹਰ ਨਿਕਲ ਜਾਂਦਾ।
ਹਮ, ਡੈਡੀ ਮੋਟਾ ਕੰਮ ਕਰਦੇ।
ਚੱਲ ਫੇਰ ਵੀ ਧੋਤੀ ਤਾਂ ਸਹੀ ਵੀ ਅਗਲੇ ਨੇ ਹਨਾ ਮਿਹਨਤ ਤਾਂ ਕਰੀ।
ਮਿਹਨਤ ਕੀਤੀ ਪਰ ਇੰਨਾ ਮੋਟਾ ਕੰਮ ਕੀਤਾ।
ਤੂੰ ਜ਼ਰੂਰ ਹੁਣ ਇੱਥੇ ਲਿਬੜਨਾ, ਵਾਲੇ ਪਾਉਂਦਾ ਨੇ।
ਹਾਂ। ਮੈਂ ਨਹਾਉਣਾ ਪੁੱਤ।
ਕੀ
ਮੈਂ ਨਹਾਉਣਾ।
ਪੜਦਾ ਸੀਗਾ, ਜੇ ਤਾਂ ਪੱਖਾ ਲਾਉਂਦਾ ਤਾਂ ਇਹਦੇ ਜਿਹੜੇ ਓਏ ਹਟਦਾ ਨਹੀਂ ਪ੍ਰਿੰਟ ਆਊਟ ਕਢਵਾਏ ਹੋਏ ਆ ਜਿਹੜੇ ਕਾਗਜ਼, ਕਹਿੰਦਾ ਉਹ ਉੱਡਦੇ ਆ।
ਇਹ ਲਾਈਟ ਹੈ ਚਲੋ।
ਜੇ ਮਤਲਬ ਪੱਖਾ ਨਹੀਂ ਲਾਉਂਦਾ ਤਾਂ ਗਰਮੀ ਆਉਂਦੀ ਆ। ਤੇ ਇਹ ਹੁਣ ਵੇਟ ਕਰ ਰਿਹਾ ਬਈ ਆ ਜਾਵੇ ਲਾਈਟ, ਮੈਂ ਏਸੀ ਲਾ ਕੇ ਪੜਾਂ।
ਮੈਂ ਆਪਣੇ ਮੋਟਰ ਨੂੰ ਤੇ ਕਾਕੇ ਲਾਈਟ ਦੇਖਣ ਤਿੰਨ ਕਾਕੇ ਨੇ, ਫਿਰ ਲੈ ਜਾਂਦੀ ਤਿੰਨ।
ਇਹ ਤਾਂ ਥੱਲੇ ਨਹੀਂ ਬੈਠਿਆ ਜਾਂਦਾ ਮੇਰੇ ਤੋਂ।
ਪੀੜੀ।
ਪੀੜਾ ਆਪੇ ਪੀੜੇ ਤੇ ਬੈਠ ਕੇ ਕੰਮ ਹੋ ਜੂ।
ਮੈਂ ਤਾਂ ਤਾਂ ਮੈਂ ਤਾਂ ਕੰਮ।
ਤੇਰੇ ਤੋਂ ਹੋ ਜਾਂਦਾ। ਯਾਰ ਹਟ ਜਾ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਤੂੰ ਹੁਣ ਸ਼ਰਾਰਤਾਂ ਦਾ ਘਰ ਨੇੜੇ ਆ ਗਿਆ, ਤਾਂ ਹੀ ਤਾਂ ਤੂੰ ਆਇਆ। ਉਹਨਾਂ ਨੇ ਆ ਜਾਣਾ, ਮੈਂ ਉਹਨਾਂ ਨੂੰ ਦੱਸ ਦੇਣਾ ਤੈਨੂੰ।
ਨਾ ਦੱਸੀ।
ਫਿਰ ਜੇ ਤੂੰ ਚਾਹੁੰਦਾ ਮੈਂ ਨਾ ਦੱਸਾਂ, ਫਿਰ ਤੂੰ ਸ਼ਰਾਰਤਾਂ ਨਾ ਕਰ। ਯਾਰ ਤੇ ਡੈਡੀ ਗਿਆ ਨੇ ਚੀਜ਼ੀ ਲੈਣ,
ਮੈਨੂੰ ਪਤਾ ਕਿਹੜੀ ਚੀਜ਼।
ਹੋਰ ਕਣਕ ਧੋਣੀ ਆ ਸਮਕਾ ਤੇ ਹਾਲੇ। ਨੇਰੀਆਂ ਨਹੀਂ ਕੁਛ ਕਰਨ ਦਿੰਦੀਆਂ, ਇੰਨੀਆਂ ਨੇਰੀਆਂ ਆਉਂਦੀਆਂ ਨੇ। ਜੇ ਧੋ ਕੇ ਸੁਕਾ ਕੇ ਰੱਖੀ ਹੋਵੇ ਮੌਜ ਆ।
ਮੰਮੀ ਤਾਂ ਫਿਰ ਪੰਜਾਬ ਛੁੱਟੀ ਹੋਈ ਹੋਈ ਆ ਨਾ।
ਹੋਰ ਰਾਤ ਵੀ ਆ ਗਈ ਸੀ ਨੇਰੀ, ਮੈਂ ਤਾਂ ਡਰ ਗਈ। ਆ ਹੁਣ ਫੇਰ ਹਵਾ ਜੀ ਚੱਲਦੀ ਹੈ ਥੋੜੀ ਥੋੜੀ।
कैसे बड़ी है बताओ। वीडियो चल रही।
ਹੂੰ।
क्या करेंगे तुम्हारा कालिया तू तो तेनो तेन आशी हो जाए।
ਬੰਦ ਕਰ ਦੇ ਜਾਂ ਕਰੀ ਸਾਈਡ। ਲਓ ਜੀ, ਚੀਜ਼ੀ ਬਣ ਕੇ ਆ ਗਈ। ਕਿਹੜੇ ਆਹ ਵਾਲੀ ਚੀਜ਼ੀ ਲੈਣ ਗਿਆ ਸੀ?
ਬਿਸਕੁਟ।
ਬਿਸਕੁਟ।
ਫੋਟੋ ਦਿਖਾ ਦੇ, ਮੈਂ ਕਿੱਥੇ ਤੇ ਵੀਡੀਓ ਵਿੱਚ ਨਹੀਂ ਤਾਂ ਹੈਗੀ ਆ। मैंने पहले ही पता कर दे इसमें ती है थोड़ा।
ਕੀ ਬਚ ਕੇ ਆ ਗਿਆ?
ਆ
ਆਟਾ ਵੱਧ ਸੀ, ਚੀਨੀ ਵੀ ਵੱਧ ਸੀ, ਆਟਾ ਵੀ ਵੱਧ ਸੀ।
ਆਪਾਂ ਹੁਣ ਕੀ ਕੱਟ ਜੀ ਭਾਈ, ਕਿੰਨਾ ਆਟਾ ਚੀਨੀ ਉਹਨੇ ਦੀ ਕੱਟ ਲਈ।
ਦੁੱਧ ਦੇ ਮੁਤਾਬਕ ਕੱਢੇ ਜਿੰਨਾ ਦੁੱਧ ਸੀ, ਜਾਂ ਤੇਰੇ ਡੈਡੀ ਨੇ ਕਹਿ ਕੇ ਦੋ ਕਿਲੋ ਕਢਵਾਈ ਹੋਊ। ਲਓ ਜੀ, ਬਿਸਕੁਟ ਬਣ ਕੇ ਆ ਗਏ।
ਪਹਿਲਾਂ ਇਹ ਮਕਾਉਣੇ ਆ।
ਆਹ ਮਕਾਉਣੇ ਤਾਂ ਇਹੀ ਆ, ਉਹਨੂੰ ਲਿਫਾਫੇ ਨੂੰ ਲੱਗਿਆ ਹੋਇਆ ਦੁੱਧ।
ਕੀ ਲੱਗਿਆ?
ਦੁੱਧ ਤੁਸੀਂ ਵਿੱਚੇ ਡੋਲੂ ਪਾ ਲਿਆ।
ਇਹ ਇੰਨਾ ਸਮਾਨ ਆਉਣ ਵਾਲੀ ਸੀ।
ਅਸੀਂ ਸਭ ਤੋਂ ਪਹਿਲਾਂ, ਸਭ ਤੋਂ ਅੱਗੇ। ਜੇ ਕਿਸੇ ਨੇ ਪਹਿਲਾਂ ਕਢਾ ਲਏ ਤਾਂ ਸਾਨੂੰ ਭਾਈ ਪਤਾ ਨਹੀਂ ਲੱਗਿਆ। ਅਸੀਂ ਦੂਜੇ ਨੰਬਰ ਤੇ ਆ ਜਾਂ ਪਹਿਲੇ ਨੰਬਰ ਤੇ ਆ, ਤੁਸੀਂ ਸਾਨੂੰ ਦੱਸਿਓ ਕਮੈਂਟਸ ਕਰਕੇ।
ਪਹਿਲਾਂ ਤੇ ਇੰਨਾ ਆਪਾਂ ਮੈਨੂੰ ਲੱਗ ਗਿਆ ਕਿਉਂਕਿ ਲੋਕ ਲੈ ਲੇਟ ਗਏ ਤੇ ਤੋੜ ਲੱਗਿਆ ਤੇ
ਕਿਹਨੇ ਕਿਹਨੇ ਕਢਵਾ ਲਏ? ਗਰਮ ਗਰਮ ਨੇ। ਕੌਲੀ ਲਿਆ ਕੌਲੀ। ਚੋਰਾਂ ਨੂੰ ਪੈ ਗਏ ਮੋਰ ਵੇ, ਕੁਝ ਪਤਾ ਨਹੀਂ ਲੱਗਦਾ ਮੋਰਾਂ ਨੂੰ, ਮੋਰਾਂ ਨੂੰ ਪੈਂਦੇ ਕਦੋਂ ਚੋਰ।
ਕੌਲੀ ਮੈਂ ਰੱਖ।
ਲੈ ਖਾ ਲਓ।
ਖਾ ਲਓ ਬਾਈ, ਖਾ ਲਓ, ਤੁਸੀਂ ਵੀ ਖਾ ਲਓ।
ਇੰਨਾ ਕੁ ਬਿਸਕੁਟ ਹੀ ਸੁੱਟ ਲਈ।
ਨਹੀਂ, ਸਾਰੇ ਬਿਸਕੁਟ ਨੇ ਮੇਰੇ ਸਾਰੇ ਵਿਊਵਰਸ ਲਈ। ਐਡਾ ਵੱਡਾ ਪੀਪਾ ਆਪਣੇ ਲਈ ਆ ਉਹ ਜਿਹੜਾ ਉੱਧਰ ਰੱਖਤਾ ਲੁਕੋ ਕੇ।
ਫੇਰ ਸਾਡੇ ਲਈ ਇੰਨਾ ਕੀ?
ਹਾਂ, ਇਹ ਤੁਹਾਡੇ ਲਈ ਇੰਨੇ ਕੁ ਨੇ।
ਹਾਂ, ਇਹ ਤੁਹਾਡੇ ਲਈ
ਹਾਏ, ਵੱਧ ਗਏ, ਵੱਧ ਗਏ।
ਲਾਲਚ ਕਾ।
ਇਹ ਆਪਾਂ ਨੇ ਤਿੰਨ ਵਾਰੀ ਕਢਵਾ ਲੈਣੇ ਨੇ, ਇੱਕ ਵਾਰੀ ਹਜ਼ਾਰ ਦੇ ਨਾਨਕਿਆਂ ਤੋਂ ਆ ਜਾਣੇ ਨੇ।
ਹਾਂ। ਨਹੀਂ ਭਾਈ।
ਇਹ ਉਹਨਾਂ ਦੇ ਬਿਸਕੁਟ ਪਸੰਦ ਨਹੀਂ ਕਰਦਾ, ਉਹ ਥੋੜੇ ਜਿਹੇ ਮੋਟੇ ਹੁੰਦੇ ਆ। ਇਸ ਵਾਰੀ ਉਹਨਾਂ ਨੂੰ ਕਹਾਂਗੇ ਵੀ ਪਤਲੇ ਕਢਵਾ ਕੇ ਲੈ ਕੇ ਆਇਓ।
ਬੜੇ ਪਤਲੇ ਉਹਨਾਂ ਦੇ ਉਹ।
ਇੱਕ ਥੋੜੇ ਜਿਹੇ ਉਹਨਾਂ ਦੇ ਉਹ ਹੋ ਜਾਂਦੇ ਆ, ਰੜੇ ਜ਼ਿਆਦਾ ਹੁੰਦੇ ਆ, ਜਿੱਦਾਂ ਆਹ ਹੁਣ ਇੰਨੇ ਉਹ ਨੇ, ਉਹ ਥੋੜੇ ਜਿਹੇ ਰੜੇ ਜ਼ਿਆਦਾ ਹੁੰਦੇ ਆ। ਇਹ ਉਹਨਾਂ ਵਾਲੇ ਪਸੰਦ ਨਹੀਂ ਕਰਦਾ। ਪਸੰਦ ਤਾਂ ਮੈਂ ਵੀ ਨਹੀਂ ਕਰਦੀ, ਪਰ ਖਾ ਲਈਦੇ ਆ।
ਕਿਉਂ ਨਹੀਂ ਕਰਦੇ?
ਇਹੋ ਜਿਹਾ ਪੀਪਾ ਭਰ ਕੇ ਬਿਸਕੁਟਾਂ ਦਾ ਉਹਦਾ ਇਹੋ ਜਿਹੇ ਵਧੀਆ ਲੱਗਦੇ ਆ। ਦੇਖ, ਰੋਟੀ ਜਿਹਾ ਨੂੰ ਚਾਹੀਦੀ ਆ ਪੋਲੀ।
ਓਏ ਉੱਤੇ ਜੀ ਟੱਕਰ ਕੇ ਲੱਗੂ।
ਮੈਂ ਤਾਂ ਐਂ ਕਰ ਦੇਣੇ, ਦੱਬ ਦੇਣੇ ਨੇ, ਪੈ ਟੁੱਟ ਜਾਣੇ, ਤਾਂ ਹੀ ਖਾਣੇ ਨੇ।
ਉਹ ਟੁੱਟ ਜਾਂਦੇ। ਜੱਬਾ ਜਬੂ।
ਮੈਂ ਤਾਂ ਲਿਫਾਫੇ ਚੋਂ ਕੱਢਦੀ ਤੀ, ਕੌਲੀ ਚ ਪਾ ਦੂੰਗੀ, ਹੋਰ ਕਿਸੇ ਭਾਂਡੇ ਚ ਪਾ ਦੂੰਗੀ। ਆਹ ਇੱਕ ਨੇ ਖਾ ਲਓ, ਨਹੀਂ ਇੰਨੇ ਕੁ ਤਾਂ ਚਾਹ ਨਾਲ ਕੋਈ ਭਾਂਡੇ ਚ ਪਾ ਕੇ ਖਾਧੀ ਜਾਣੀ।
ਹੂੰ, ਟੁੱਟੇ ਤੇ ਹੈ ਕਿ ਨਹੀਂ ਤੁਸੀਂ ਪੱਕੜ।
ਲੈ ਫੜ। ਕਿਉਂ ਅਸੀਂ ਭੁੱਖੜ ਆ? ਪਹਿਲਾਂ ਲਿਫਾਫਾ ਮੁੱਲ ਦੇ ਲਿਆ ਲਿਆ ਕੇ ਰੱਖਦੇ ਸੀ ਆਹ ਵਾਲੇ ਡੋਲੂ ਚ, ਯਾਰ ਦਾ ਇੱਕ ਡੋਲੂ।
ਹਾਂ ਜਾ। ਇਹ ਨੇ ਉਹ ਕੱਲੂ ਪਰਸੋਂ ਨੂੰ ਮੈਂ ਉਹ ਪੀ ਨੇ ਖਤਮ ਕਰ ਦੇਣਾ।
ਬਸ ਇੰਨੇ ਨਹੀਂ ਖਾਈ ਜਾਂਦੇ।
ਹਾਂ, ਨਹੀਂ ਸੱਚੀ ਕਰ ਦੇਣਗੇ, ਮੈਂ ਤਾਂ ਕਿ ਮੈਨੂੰ ਕਹਿੰਦੇ ਹੋ। ਚਾਹ ਨਾ ਖਾਂਦੇ, ਮੈਂ ਚਾਹ ਰੱਖ ਲਈ।
ਹੂੰ, ਦੋ ਬਦਾਮ ਖਾਣ ਤੇ।
ਚਾਹ ਚ ਡੋਬ ਡੋਬ ਬਾਵਲੇ ਵੀ ਨਹੀਂ ਖਾ ਹੋਣੇ ਮੇਰੇ ਵਰਗੇ ਤੋਂ ਤਾਂ।
ਹੂੰ।
ਮਿੱਠਾ ਮਿੱਠਾ।
ਹਾਲੇ ਨਹੀਂ ਖਾਣੇ ਐ।
ਉਹ ਨਹੀਂ ਬਣਾਉਂਦੇ ਇਹ ਪਕੌੜੀਆਂ, ਹੋਰ ਕੀ ਕੀ ਬਣਾਉਂਦੇ ਨੇ?
ਬੇਸਣ ਵਾਲੇ ਬਿਸਕੁਟ, ਨੂਨ ਵਾਲੇ।
ਉਹ ਨਹੀਂ ਵਧੀਆ ਲੱਗਦੇ
ਮੂੰਹ ਨਾਲ ਤੋਂ ਨਹੀਂ।
ਪਕੌੜੀਆਂ ਥੋੜ੍ਹਾ ਬਣਾਉਂਦੇ।
ਪਕੌੜੀ ਪਕੌੜੀ। ਹਾਂ, ਉੱਥੇ ਵੀ ਖਾ ਕੇ ਆਏ ਨੇ ਦੁੱਧ ਨਾਲ।
ਅਸੀਂ ਡੈਡੀ।
ਹੋਰ ਉਹਨਾਂ ਨੇ ਕਹਿਤਾ, ਕਹਿੰਦੇ ਲੈ ਫੜ ਦੁੱਧ ਦਾ ਕੱਪ ਤੇ ਨਾਲ ਬਿਸਕੁਟ।
ਤੇ
ਆਹ ਗਲਾਸ ਮੇਰਾ ਸੀ।
ਨਹੀਂ ਤਾਂ ਨਹੀਂ।
ਇਹ ਲੋ ਇਹਦੀ ਕੱਚੀ ਸ਼ਕਲ ਕਰ ਲੋ।
ਇਹ ਕਿਤੇ ਨੇ ਕੰਮ
ਪਾਣੀ ਪੀ ਸਕਦੇ ਹੋ?
ਦੁੱਧ ਪੀ ਲੈ।
ਦੁੱਧ ਵੀ ਦਾ।
ਪਾਣੀ
ਲਓ ਜੀ, ਚਾਹ ਨਾਲ ਬਿਸਕੁਟ ਖਾ ਲਓ ਤੁਸੀਂ ਵੀ, ਆ ਜਾਓ।
ਪਾਣੀ ਪੀ ਸਕਦੇ ਹੋ?
ਲਓ ਜੀ, ਖਾ।
ਭਿਉਂਗਾ ਥੱਲੇ ਚਾਹ ਚ ਪਿਉਂਦੇ, ਤੁਹਾਨੂੰ ਬਿਸਕੁਟ ਖਿਲਾਉਂਦੇ ਨੇ ਔਰ ਉਹ ਥੱਲੇ ਡਿੱਗ ਜੂ।
ਹੂੰ, ਉਹ ਲਿਖੇ ਜਿੱਥੇ ਬਾਹਰ ਨਹੀਂ।
ਮੈਂ ਮਸ਼ੀਨ 'ਚ ਕੱਪੜੇ ਪਾਏ ਹੀ, ਲਾਈਟ ਹੀ ਭੱਜ ਗਈ।
ਉਹ ਨਾ ਇੱਥੇ ਚੱਲ ਜਾਂਦੇ ਆ।
ਇੱਕ ਨੇ ਪਹਿਲਵਾਨ ਉਹਨਾਂ ਦੀਆਂ ਕੁੜੀਆਂ ਨੇ ਤਿੰਨੇ।
ਹੁਣ ਹੁਣ ਉਹ ਕੁੜੀ ਕਿੱਡੀ ਕੁ ਹੋ ਗਈ ਜਿਹੜੀ ਨਿੱਕੀ ਜਿਹੀ ਨੂੰ ਬੰਨ ਦਿੰਦੇ ਸੀ।
ਉਹ ਇਹਨਾਂ ਦੇ ਨੇ।
ਉਹ ਕਿਹਨਾਂ ਦੀ ਸੀ? ਅੱਛਾ, ਉਹ ਦੂਜੀ।
ਮਾੜੇ ਕੁਮਾਰ ਦੀ ਬੱਚੀ।
ਇਹਨਾਂ ਦੀਆਂ ਕੁੜੀਆਂ ਕਿੱਡੇ ਕਿੱਡੀਆਂ ਹੋ ਗਈਆਂ?
ਇੱਕ ਦਸਵੀਂ ਚ ਆ, ਇੱਕ ਛੇਵੀਂ ਚ ਆ।
ਇਹ ਕੁੜੀ ਨੂੰ ਕਿਉਂ ਪੰਨ ਦਿੱਤੇ ਸੀ?
ਕੰਮ ਨਹੀਂ ਸੀ ਕਰਨ ਦਿੰਦੀ।
ਮੈਨੂੰ ਤਾਂ ਨਹੀਂ ਕਦੇ।
ਤੈਨੂੰ ਵੀ ਅਸੀਂ ਬੰਨ ਬੰਨੇ ਪਾ ਲਿਆ।
ਇੱਕ ਬੰਨ ਮੰਜੇ
ਕਦੋਂ ਬੰਨੇ ਆ?
ਮੰਜੇ ਤੇ ਪਾਵੇ ਨੇ ਜ਼ਹਿਰ ਨੂੰ ਬੰਨ ਬੰਨ ਕੇ ਪਾ ਲਿਆ।
ਮੈਂ ਕਿਹਾ ਇਹ ਕਾਹਤੇ ਬੰਨੀ ਹੋਈ ਆ? ਕਹਿੰਦੇ ਕੰਮ ਨਹੀਂ ਕਰ ਲੈਂਦੀ।
ਯਾਰ ਨੂੰ ਮੈਂ ਪ੍ਰੈਮ 'ਚ ਬਿਠਾ ਲੈਣਾ, ਨਾਲੇ ਨਾਲ ਜਿੱਥੇ ਕੰਮ ਕਰਨਾ ਨਾਲੇ ਨਾਲ।
ਮੈਂ ਕਿਹਾ ਮੈਂ ਖੋਲਾਂ। ਹੂੰ।
ਯਾਰ ਕਦੇ ਬੈੱਡ ਤੋਂ ਨਹੀਂ ਸੀ, ਬੈੱਡ ਤੋਂ ਨਹੀਂ ਡਿੱਗਿਆ, ਪ੍ਰੈਮ 'ਚੋਂ ਪੰਜਾਹ ਵਾਰੀ ਡਿੱਗਿਆ।
ਕਿਵੇਂ ਕਿਵੇਂ
ਖੜਾ ਹੋ ਜਾਂਦਾ ਪ੍ਰੈਮ ਦੇ ਵਿੱਚ, ਪਲਟੀ ਖਾ ਕੇ ਪ੍ਰੈਮ ਦੇ ਉੱਪਰ।
ਵੀਰਾ ਬੈਠੇ ਕਦੇ ਬਣਾ ਜਾਂਦੇ ਕਿਹੜੀ
ਉਹਨੂੰ ਪ੍ਰੈਮ ਕਿਹਨੇ ਲੈ ਕੇ ਦਿੱਤੀ?
ਉਹ ਤਾਂ ਵਿਚਾਰਾ ਤੱਕੇ ਹੀ ਜਾਂਦਾ।
ਹੂੰ ਉਹਨੂੰ ਚੱਕਣ ਵਾਲੇ ਵਾਧੂ ਸੀਗੇ।
ਹਾਂ।
ਕਹਿੰਦਾ ਦਾਦਾ ਤੇਰਾ ਗੋਦੀ ਹੁੰਦੀ ਲਾਉਂਦਾ।
ਕਮਾਈ ਕਿਉਂ ਜਾਂਦਾ ਸੀ?
ਹੂੰ ਮੋਢੇ ਲਾਈ ਰੱਖਣਾ।
ਤੇਰਾ ਸੰਗੋਰੀ ਵੀ ਲੈ
ਕੁੰਮੀਆਂ ਬਣੀ
ਹਾਂ, ਵੱਡੇ ਬੇਟੇ ਨੂੰ ਇੱਕ ਵਾਰੀ ਭਈਆ ਚੱਕ ਕੇ ਲੈ ਗਿਆ ਸੀ। ਹਾਏ ਰੱਬਾ, ਸਾਰੇ ਟੱਬਰ ਦੇ ਪੈਰਾਂ ਥੱਲੇ ਮਿੱਟੀ ਨਿਕਲ ਗਈ।
ਸਾਂਝੀ ਰੱਖਿਆ ਹੋਇਆ ਸੀ।
ਉਹ ਸ਼ਾਮ ਜੇ ਨੂੰ ਨਾ ਝੋਨਾ ਝੋਨਾ ਲਾ ਕੇ, ਜਾਣੀ ਕਿ ਝੋਨਾ ਲੱਗ ਗਿਆ ਸੀ ਹਨਾ।
ਹੂੰ।
ਹਾਂ, ਇਹ ਭਈਆ ਨਾਲ ਰਲਾਇਆ ਹੋਇਆ ਇੱਥੇ ਇੱਕ ਛੋਟਾ ਜਿਹਾ, ਤੇ ਉਹ ਨਾ ਜਦੋਂ ਮੈਂ ਸ਼ਾਮ ਨੂੰ ਇਹ ਨਲਾ ਦੇਣਾ, ਇਹਦੇ ਕੱਪੜੇ ਚੇਂਜ ਕਰ ਦੇਣੇ ਵੀ ਚੱਲ ਹਨਾ ਵਧੀਆ ਵੀ ਹੁਣ ਖੇਡ ਲਿਆ ਮਿੱਟੀ ਦੇ ਵਿੱਚ ਰੱਜ ਕੇ, ਵੀ ਹੁਣ ਇਹ ਨਲਾ ਦਈਏ ਰਾਤ ਨੂੰ ਸੌਣ ਤੋਂ ਪਹਿਲਾਂ ਪਹਿਲਾਂ। ਉਹ ਸੋਹਣਾ ਬੜਾ ਲੱਗਦਾ ਹੁੰਦਾ ਸੀਗਾ। ਤੇ ਸ਼ੰਗੋਰੀ ਆਇਆ, ਕਹਿੰਦਾ ਮੈਂ ਲੈ ਜਾਊਂ ਇਸੇ। ਮੈਂ ਕਿਹਾ ਚੱਲ ਚੱਕ ਲਾ ਹਨਾ। ਉਹਨੂੰ ਚੁਕਾਤਾ, ਜਦ ਆਪਣੇ ਘਰੇ ਰਹਿੰਦਾ ਆਪਣਾ ਘਰ ਦਾ ਮੈਂਬਰ ਹੀ ਹੋ ਜਾਂਦਾ ਉਹ ਵੀ। ਤੇ ਉਹ ਚੱਕ ਕੇ ਲੈ ਗਿਆ, ਉਹ ਚੱਕ ਕੇ ਪਤਾ ਹੀ ਨਹੀਂ ਕਿੱਧਰ ਨੂੰ ਲੈ ਗਿਆ। ਉਹ ਕੁੜੀ ਕਹਿੰਦੀ ਕਹਿੰਦੀ ਆ ਕੇ ਮੈਨੂੰ ਕਹਿੰਦੀ, ਚਾਚੀ ਜੀ ਕਿੱਥੇ ਪਰਮ ਕਿੱਥੇ ਗਿਆ, ਪੰਮੀ ਬਾਈ ਕਿੱਥੇ ਆ? ਮੈਂ ਕਿਹਾ ਪਤਾ ਨਹੀਂ, ਮੈਂ ਕਿਹਾ ਸ਼ੰਗੋਰੀ ਲੈ ਗਿਆ ਉਹਨੂੰ ਚੱਕ ਕੇ।
ਪੰਮੀ ਬਾਈ।
ਕਹਿੰਦੇ ਸ਼ੰਗੋਰੀ ਤਾਂ ਹੈ ਨਹੀਂ ਇੱਥੇ, ਨਾ ਬਾਹਰ ਆ ਨਾ ਕਿੱਥੇ ਆ, ਸਾਰੇ ਕਿਤੇ ਲੱਭੇ ਆ, ਸਭ ਨੂੰ ਪੁੱਛਿਆ ਵੀ ਕਿੱਥੇ ਆ ਕਿੱਥੇ ਆ, ਕਹਿੰਦੇ ਅਸੀਂ ਤਾਂ ਦੇਖਿਆ ਹੀ ਨਹੀਂ, ਦੇਖਿਆ ਨਹੀਂ। ਹਾਏ ਰੱਬਾ, ਸਾਰੇ ਕਹਿੰਦੇ ਕਹਿੰਦੇ ਭਈਏ ਮਾਰ ਕੇ ਖਾ ਜਾਂਦੇ ਨੇ, ਭਈਏ ਐਂ ਕਰ ਦਿੰਦੇ। ਮੇਰੇ ਮਗਰ ਸਾਰੇ ਹੀ ਪੈ ਗਏ, ਤੈਂ ਭਈਏ ਨੂੰ ਮੁੰਡਾ ਚਕਾਇਆ, ਤੈਂ ਕਿਉਂ ਚਕਾਇਆ? ਫੇਰ ਸਾਰੇ ਲੱਭੇ, ਉਹ ਲਾਗਲੀ ਮੋਟਰ ਤੇ ਆਰਾਮ ਨਾਲ ਬੈਠਾ ਉਹਨੂੰ ਖੜਾਵੇ। ਹਾਏ ਰੱਬਾ, ਮੈਂ ਕਿਹਾ ਉਹੀ ਵਿਚਾਰਾ ਬਦਨਾਮ ਕਰਿਆ।
ਹੁਣ ਉਹਦਾ ਮੁੰਡਾ ਆਉਂਦਾ ਸੀ।
ਹਾਂ, ਹੁਣ ਉਹਦਾ ਮੁੰਡਾ ਇੱਥੇ ਮੇਰੇ ਕੋਲ ਖੇਡਣ ਆਉਂਦਾ ਸੀ।
ਹੁਣ ਉਹ ਕਾਪੀ ਪੈਨ ਲੈ ਕੇ ਗਿਆ।
ਦੋ ਪਿਛਲੇ ਸਾਲ ਆਇਆ ਸੀ ਕਿ ਉਦੋਂ ਪਹਿਲਾਂ?
ਹਾਂ, ਹੁਣ ਆਏ। ਹਾਂ, ਜਾਤੀ ਵਿੱਚ ਸੀ
ਦੋ ਸਾਲ ਹੋ ਗਏ।
ਹੂੰ ਹਾਂ, ਜਹਾਰ ਦੀ ਸਾਈਕਲੀ ਨਾਲ ਉਹਨੇ ਇੰਨਾ ਖੇਲ ਕੇ ਜਾਣਾ, ਝੂਟੀਆਂ ਲੈ ਕੇ ਜਾਣੀਆਂ ਸਾਈਕਲੀ ਤੇ।
ਹੁਣ ਆਏ ਨਹੀਂ। ਫਿਰ ਮੈਂ ਜਾਤੀ ਚ।
ਤੇ ਜਿੱਦਣ ਉਹਨਾਂ ਨੇ ਜਾਣਾ ਸੀਗਾ, ਮੈਨੂੰ ਉਹਦੀ ਸਮਝ ਤਾਂ ਲੱਗੇ ਨਾ ਵੀ ਕੀ ਬੋਲਦਾ। ਇੱਕ ਤਾਂ ਮਾਰੇ ਧਾਰੇ ਕਰਕੇ ਬੋਲੇ, ਇੱਕ ਉਹ ਥੋੜਾ ਜਿਹਾ ਛੋਟਾ ਸੀਗਾ, ਉਹਦੀ ਸਮਝ ਨਾ ਲੱਗੇ ਮੈਨੂੰ ਕੀ ਬੋਲਦਾ। ਉਹਦੇ ਮੰਮੀ ਡੈਡੀ ਨੇ ਭੇਜਿਆ, ਪਤਾ ਨਹੀਂ ਕੀ ਲੈਣ ਭੇਜਿਆ, ਉਹ ਸਮਝਾਵੇ ਏਦਾਂ ਮੈਨੂੰ ਵੀ ਕੁਛ ਲਿਖਣਾ। ਫਿਰ ਮੈਂ ਕਾਪੀ ਦੇਤੀ, ਇੱਕ ਪੈਨਸਲ ਦੇਤੀ, ਇੱਕ ਪੈਨ ਦੇਤਾ ਉਹਨੂੰ ਵੀ ਚੱਲ ਕੀ ਪਤਾ ਪੜ੍ਹਨੇ ਲੱਗਣਾ ਹੋਵੇ ਇਹਨੇ ਵਿਚਾਰੇ ਨੇ।
ਹੂੰ, ਅੱਛਾ।
ਪਰ ਡਰ ਡਰਿਆ ਹਨਾ ਵੀ ਸਾਰਾ ਟੱਬਰ ਇੱਕ ਦੂਜੇ ਦੇ ਪਿੱਛੇ ਭੱਜੇ ਵੀ ਤੈਂ ਫੜਾਇਆ, ਤੂੰ ਨਹੀਂ ਤੀ ਚੱਕ ਸਕਦਾ, ਤੂੰ ਨਹੀਂ ਤੀ ਚੱਕ ਸਕਦਾ। ਇਹਨਾਂ ਦਾਦਾ ਦਾਦੀ ਇੱਕ ਦੂਜੇ ਨੂੰ ਕਦੇ ਮੈਨੂੰ ਗਾਲਾਂ ਕੱਢਣ, ਕਦੇ ਆਪਸ ਵਿੱਚ ਲੜਨ।
ਦਾਦਾ ਦਾਦੀ ਦੀ ਬਹੁਤ ਲੜੇ ਆ।
ਉਦੋਂ ਚੱਲ ਪਰਿਵਾਰ ਸਾਰਾ ਇਕੱਠਾ ਸੀਗਾ, ਸਾਰੇ ਲੱਭਣ ਲੱਗ ਗਏ ਵੀ ਹਾਏ ਮੁੰਡੇ ਨੂੰ ਚੱਕ ਕੇ ਕਿੱਥੇ ਲੈ ਗਿਆ, ਮੁੰਡੇ ਨੂੰ ਚੱਕ ਕੇ ਕਿੱਥੇ ਲੈ ਗਿਆ।
ਮੰਮੀ ਮੰਮੀ ਦਾਦਾ ਦਾਦੀ।
ਫੇਰ ਜਾਣੀ ਉਹ ਦਿਨ ਗਿਆ, ਆਹ ਦਿਨ ਆ ਗਏ, ਮੁੜ ਕੇ ਉਹਨੂੰ ਕਹਿ ਜਾਣੀ ਐਂ ਸਿੱਧਾ ਵੀ ਨਹੀਂ ਕਿਹਾ ਵੀ ਤੇ ਮੁੰਡਾ ਨਹੀਂ ਚੱਕਣਾ, ਵੀ ਅਸੀਂ ਉਸ ਟਾਈਮ ਮੁੰਡਾ ਹੀ ਹੋਰ ਪਾਸੇ ਲੈ ਜਾਣਾ, ਵੀ ਉਹ ਚੱਕੇ ਹੀ ਨਾ, ਉਹਦੇ ਹੱਥ ਦੇਣਾ ਹੀ ਨਹੀਂ। ਇੱਕ ਡਰ ਜਿਹਾ ਬੈਠ ਗਿਆ।
ਅੱਛਾ
ਪਰ ਸਾਰੇ ਲੋਕ ਮਾੜੇ ਵੀ ਨਹੀਂ ਹੁੰਦੇ ਗੇ, ਜ਼ਰੂਰੀ ਤਾਂ ਨਹੀਂ ਹੈਗਾ ਵੀ ਸਾਰੇ ਲੋਕ ਮਾੜੇ ਹੁੰਦੇ ਆ।
ਫਿਰ ਵੀਰੇ ਨੇ
ਉਹ ਤਾਂ ਚੱਕਦਾ ਸੀ, ਪਿਆਰ ਕਰਦਾ ਸੀ।
ਸੋਹਣਾ ਲੱਗਦਾ ਸੀ
ਫਿਰ ਵੀਰੇ ਨੇ
ਹੂੰ ਹੂੰ ਦੂਆ ਵੀ ਤਾਂ ਛੋਟਾ ਜਿਹਾ ਘਰੇ ਹੀ ਹੁੰਦਾ ਸੀ, ਉਹਨੂੰ ਕੀ ਚੱਕਦਾ ਹੁੰਦਾ। ਇਹ ਸੋਹਣਾ ਵੱਧ ਹੁੰਦਾ ਸੀਗਾ, ਬਾਹਲਾ ਸੋਹਣਾ ਹੁੰਦਾ ਸੀਗਾ।
ਛੋਟਾ। ਅੱਛਾ ਇਹਨਾਂ ਦਾ, ਅੱਛਾ ਇਹਨਾਂ ਦਾ ਉਹਨਾਂ ਨੇ।
ਆਹੋ, ਉਹਨੂੰ ਨਹੀਂ ਸੀ ਚੱਕਦਾ, ਆਪਣੇ ਵਾਲੇ ਨੂੰ ਵੱਧ ਚੱਕਦਾ ਸੀ। ਤੁਸੀਂ ਤੁਹਾਨੂੰ ਪਤਾ ਨਹੀਂ ਲੱਗਿਆ? ਹਾਏ ਨਾ, ਹਾਏ ਵੇ ਰੱਬਾ,
ਕੀ ਕਰਦਾ ਇਹ? ਕੀ ਕਹਿੰਦਾ ਕੀ ਕੰਮ ਨਹੀਂ ਹੁੰਦਾ।
ਮੇਰੀ ਮਿੱਠੀ ਨੂੰ ਨਾ ਕੁੱਟੋ। ਹਾਏ ਹਟ ਜਾਓ, ਨਾ ਮਾਰੋ। ਹਾਏ ਹਾਏ, ਸੋਹਣੇ ਜਿਹੇ ਬੱਚੇ ਦੇ ਕੁੱਟ ਪੈ ਗਈ। ਇਹ ਬੱਚਾ ਇਲਤੀ ਵੀ ਬਹੁਤ ਆ, ਬੜਾ ਇਲਤੀ ਆ। ਹੂੰ ਕੁੱਟ ਪੈਂਦੀ ਹੈ ਮੇਰੇ ਪੁੱਤ ਦੇ। ਤੋੜੇ ਦਿੱਤੀ, ਤੋੜੇ ਦਿੱਤੀ ਰੱਸੀ। ਪਤਾ ਇਹ ਕੌਣ ਆ, ਕਿਹਨੇ ਪਾਲਿਆ ਇਹਨੂੰ? ਮਿੱਠੀ ਇੱਧਰ ਦੇਖ, ਆ ਹੈਲੋ ਕਰ, ਇੱਧਰ ਹੈਲੋ ਕਰ, ਕਰੀ ਹੈਲੋ, ਹੈਲੋ ਮਿੱਠੀ ਓਏ ਕਰੀ। ਕੁੱਟ ਪੈ ਗਈ ਵਿਚਾਰੀ ਦੇ। ਓਏ ਹੋਏ, ਕੁੱਟ ਪੈ ਗਈ ਮੇਰੇ ਪੁੱਤ ਦੇ, ਮੁੱਕਾ ਮਾਰਿਆ ਮੂੰਹ ਤੇ।
ਕਹਿੰਦੇ ਵੀ ਟਿਕ ਕੇ ਟਿਕ ਕੇ ਨਹੀਂ ਖਾਣਾ ਹੁੰਦਾ।
ਇਹਨੂੰ ਕਹਿੰਦੇ ਆ ਛਿੱਕਲੀ। ਜੇ ਆ ਨਜਾਦ ਕਰੀ ਛਿੱਕਲੀ ਕਹਿੰਦਾ ਉਹ ਜਿਹੜਾ ਉਹ ਇੱਕ ਬੋਲਦਾ ਨਹੀਂ ਸੀ ਹੁੰਦਾ ਗੰਜਾ ਜਿਹਾ ਸ਼ਿਵ ਸੈਨਾ ਵਾਲਾ, ਕਹਿੰਦਾ ਉਹਨੂੰ ਦਿੰਦੇ ਸੀ ਇਹ ਛਿੱਕਲੀ ਲਾ ਲਾ, ਤੂੰ ਚੁੱਪ ਨਹੀਂ ਰਹਿ ਸਕਦਾ। ਸਾਰੀ ਰਾਤ ਲੱਗੀ ਰਹੂ।
ਇਹ ਕਾਲੀ ਵੀ ਡੰਗਰ ਖਾਣੀ ਬੱਕਰੀ। ਕਿਆ ਕਿਆ ਢਿੱਲੀ ਕਰ ਲੈਂਦੀ।
ਆ ਤਾਂ ਇਹਨੇ ਖੋਲ ਲੈਣੀ ਆ, ਢਿੱਲੀ ਆ।
ਉਹ ਜਿਹੜੀ ਇੱਕ ਕੱਟੀ ਹੁੰਦੀ
ਉਹ ਖਾ ਗਈ ਸੀ, ਖਾਏ ਗਈ ਸੀਗੀ ਉਹ ਤਾਂ, ਛਿੱਕਲੀ ਉਹ ਖਾ ਗਈ।
ਉਹ ਖਾਈ ਗਈ। ਪਤਾ ਨਹੀਂ ਕਾਹਦੀ ਦੀ ਟੋਕਰੀਆਂ ਜੀਆਂ ਦੇ ਪਾਸੇ
ਆਹੋ,
ਐਡੀ ਵੱਡੀ ਦੇ ਦੇ ਪੰਜਾਂ ਮਿੰਟ
ਪੱਟੀ ਖਾ ਜਾਂਦੀ ਤੇ ਉਹ ਤਾਂ।
ਪਤਾ ਹੁੰਦਾ ਕਰਾ
ਇਹ ਹੈਗੀ ਆ ਮਿੱਠੋ ਆਪਣੀ। ਬੋਲ ਮੇਰੀ ਮਿੱਠੋ ਦੇ, ਨਹੀਂ ਮੇਰੀ ਮਿੱਠੋ ਆ ਇਹ। ਕੀ ਕਰਤਾ ਪੁੱਤ ਤੇਰੇ? ਇਹ ਤੇਰੇ ਲੱਛਣ ਸਹੀ ਹੋਣ ਫਿਰ ਤੇਰੇ ਛਿੱਕਲੀ ਨਾ ਲੱਗੇ। ਇਹ ਛਿੱਕਲੀ ਇਹਦੇ ਤਾਂ ਲਾਈ ਆ ਕਿਉਂਕਿ ਇਹ ਪਰੀ ਦੀ ਮੂਹਰੀ ਖੋਲ ਦਿੰਦੀ ਆ, ਜਿਹੜੀ ਆਹ ਵਾਲੀ ਇਹਦੇ ਸਿਰ ਦੇ ਉੱਪਰ ਗੱਠ ਆ ਨਾ, ਆਹ ਵਾਲੀ ਗੱਠ ਖੋਲ ਦਿੰਦੀ ਆ ਫੜ ਕੇ, ਤੇ ਪਰੀ ਭੱਜੀ ਫਿਰੀ ਜਾਂਦੀ, ਕੁੱਟ ਵਿਚਾਰੀ ਪਰੀ ਦੇ ਪੈਂਦੀ ਆ।
ਆ ਦੂਜੇ ਦੀ
ਹੂੰ ਕਿਵੇਂ ਝਾਕਦੀ ਆ ਤੁਹਾਡੇ ਵੱਲ ਦੇਖੀ ਜਾਂਦੀ ਆ, ਕਹਿੰਦੀ ਤਾਂ ਹੋਊਗਾ ਬੈਰੀ ਕਹੇ ਜਾ।
ਉਹਦੇ ਨਾਲ ਉਹਦੇ ਨਾਲ ਖਲਾਈ ਆ, ਉਹ ਕੀਲੇ ਨਾਲ ਖੜਕਾ ਕਰਦਾ।
ਅੱਛਾ, ਇਹ ਕਹਿ ਕਹਿੰਦੀ ਤਾਂ ਹੋਊ ਵੀ ਆ ਬੈਰੀ ਮੈਨੂੰ ਕਿੱਥੇ ਟੱਕਰਿਆ।
ਬੈਰੀ ਟਿਕਦੀ ਤਾਂ ਹੈ ਨਹੀਂ।
ਬੈਰੀਆ ਖੋਲ ਦੇ ਬੈਰੀਆ।
ਦੋ ਕੋਟੇ ਪੈਂਦੇ ਨੇ।